ਵੀਰ ਬਾਲ ਦਿਵਸ ਵੱਡੇ ਪੱਧਰ ਤੇ ਸੈਂਟਰ ਦੀ ਸਰਕਾਰ ਮਨਾ ਰਹੀ ਹੈ ਤੇ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਜਿੱਥੇ ਇਸ ਸਮਾਗਮ ਨੂੰ ਲੈ ਕੇ ਚਰਚਾ, ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਗੇ। ਤਾਂ 100 ਤੋਂ ਵੱਧ ਸਕੂਲੀ ਵਿਦਿਆਰਥੀ ਕੀਰਤਨ ਕਰਨ ਜਾ ਰਹੇ ਨੇ ਤੇ ਨਾਲ ਹੀ ਕਲਕੱਤਾ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਗੁਰੂ ਘਰ 'ਚ ਨਤਮਸਤਕ ਹੋਣਗੇ। ਤਾਂ ਵੱਡੇ ਪੱਧਰ ਤੇ ਵੀਰ ਬਾਲ ਦਿਵਸ ਮਨਾਇਆ ਜਾਏਗਾ। ਭਾਰਤ ਮੰਡਪਮ 'ਚ ਵਿਸ਼ੇਸ਼ ਸਮਾਗਮ ਦਾ ਪ੍ਰਬੰਧ ਹੈ, ਜਿੱਥੇ ਪ੍ਰਧਾਨ ਮੰਤਰੀ ਵੀ ਹਿੱਸਾ ਲੈਣਗੇ ਇਸ ਪ੍ਰੋਗਰਾਮ ਦੇ ਵਿੱਚ। ਤਾਂ 100 ਸਕੂਲੀ ਬੱਚੇ ਇਕੱਠੇ ਕੀਰਤਨ ਕਰਨ ਜਾ ਰਹੇ ਹਨ। ਤਾਂ ਕੋਲਕਾਤਾ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਜਿੱਥੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣਗੇ। ਤਾਂ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਮਾਗਮ ਹੋਏਗਾ। ਤਾਂ ਵੀਰ ਬਾਲ ਦਿਵਸ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ ਇਹ ਮਨਾਇਆ ਜਾਂਦਾ, ਜਿਹੜਾ ਸੈਂਟਰ ਦੀ ਸਰਕਾਰ ਨੇ ਵੱਡਾ ਫੈਸਲਾ ਲਿਆ ਸੀ।
गुरु गोबिंद सिंह जी के दो बच्चों ने, बेटों ने अपनी शहादत, चारों ने आज दी थी, इन दोनों दी थी, परंतु दो की शहादत आज के दिन हुई थी। ऐसी शहादत कभी देखी नहीं गई, जबकि किसी को कहा गया कि आप अपना धर्म परिवर्तन कर लें तो हम आपको छोड़ देंगे। उन्होंने धर्म परिवर्तन करने से मना किया तो उनको जिंदा दीवार में चिना दिया गया था। और धन्यवाद है मोदी जी का, जिन्होंने इस शहादत को मनाने के लिए, आज सरकारी तौर पर मनाने के लिए पहल करी है पिछले साल से, और वीर बाल दिवस के नाम से मनाया जा रहा है। देश में और दुनिया में इसका संदेश जा रहा है। सिख कौम और जो गुरु नानक देव जी के फॉलोअर्स हैं, सबके सब कृतज्ञ हैं मोदी जी के कि उन्होंने ये पहल करी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ, ਜਿੱਥੇ ਕਲਕੱਤਾ ਦੇ ਗੁਰੂ ਘਰ 'ਚ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਤਮਸਤਕ ਹੋਣਗੇ, ਉੱਥੇ ਪ੍ਰਧਾਨ ਮੰਤਰੀ ਇਸ ਵੱਡੇ ਸਮਾਗਮ 'ਚ ਸ਼ਿਰਕਤ ਕਰਨ ਜਾ ਰਹੇ ਨੇ। ਤਾਂ ਦੋ ਤਸਵੀਰਾਂ, ਸ਼ਹਾਦਤ ਜਿੱਥੇ ਇਹਨਾਂ ਸਾਹਿਬਜ਼ਾਦਿਆਂ ਦੀ ਹੋਈ ਹੈ, ਉੱਥੇ ਹੀ ਵਿਸ਼ੇਸ਼ ਸਮਾਗਮ ਭਾਰਤ ਦੀ ਸਰਕਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ।